ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਬੀ ਭੱਠਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਬੀ ਭੱਠਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਰਵਿੰਦਰ ਢੀਂਡਸਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਰਵਿੰਦਰ ਢੀਂਡਸਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਕੁਦਨੀ ਜੀ।
ਤੇ ਤੁਸੀਂ ਇੱਥੇ ਕਿਸ ਮਸਲੇ ਤੇ ਆਏ ਹੋ?
ਮਸਲੇ ਤੇ ਅਸੀਂ ਜੀ ਅੱਜ ਸਾਡੀ ਤਕਰੀਬਨ ਸਾਰੀ ਲਹਿਰਾ ਟੀਮ ਖੜੀ ਆ ਆਮ ਆਦਮੀ ਪਾਰਟੀ ਦੀ, ਜੋ ਕਿ ਇੱਕ ਸ਼ਹਿਰ ਦੇ ਵਿੱਚ ਪੁਲ ਹੈ, ਛੋਟਾ ਜਿਹਾ ਪੁਲ ਹੈ, ਬਿਲਕੁਲ ਛੋਟਾ ਜਿਹਾ। ਉਸ ਨੂੰ ਪੁਲ ਨੂੰ ਬਣਾਉਣ ਵਾਸਤੇ ਸਾਰੇ ਹਲਕੇ ਦੀ, ਸਾਰੇ ਲਹਿਰੇ ਦੀ ਪੁਕਾਰ ਹੈ ਵੀ ਇਹ ਪੁਲ ਬਣਾਇਆ ਜਾਵੇ। ਪਰ ਇਹ ਪੁਲ ਬਣਾਉਣ ਤੋਂ ਪਹਿਲਾਂ ਖਬਰਾਂ ਬਹੁਤ ਵੱਡੀਆਂ ਵੱਡੀਆਂ ਲਵਾਤੀਆਂ ਵੀ ਅਸੀਂ 10 ਦਿਨਾਂ 'ਚ ਬਣਾ ਦਾਂਗੇ, ਅਸੀਂ 20 ਦਿਨਾਂ 'ਚ ਬਣਾ ਦਾਂਗੇ। ਅੱਜ ਇਸ ਤਰ੍ਹਾਂ ਦਾ ਮਾਹੌਲ ਹੈ ਲਹਿਰੇ ਦੇ ਵਿੱਚ, ਜੋ ਕਿ ਠੇਕੇਦਾਰ ਇਸ ਪੁਲ ਨੂੰ ਬਣਾਉਣ ਵਾਸਤੇ ਲੱਗਿਆ ਸੀਗਾ, ਪਤਾ ਨਹੀਂ ਕੀ ਵਜ੍ਹਾ, ਕੀ ਕਾਰਨ, ਉਹ ਆਪਦਾ ਸਮਾਨ ਲੈ ਕੇ ਚੱਕ ਕੇ ਭੱਜ ਗਿਆ। ਕੰਮ ਐਵੇਂ ਦਾ ਐਵੇਂ ਵਿਚਾਲੇ ਖੜ੍ਹਿਆ।
ਇੱਥੋਂ ਦੇ ਲੋਕਾਂ 'ਚ ਚਰਚਾਵਾਂ ਨੇ, ਕਹਿੰਦੇ ਠੇਕੇਦਾਰ ਭੱਜ ਗਿਆ, ਉਹਦੀ ਪੇਮੈਂਟ ਨਹੀਂ ਹੋਈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਇਸ ਤੇ ਤਾਂ ਆਪਾਂ ਕੋਈ ਯਕੀਨ ਨਹੀਂ ਕਰ ਸਕਦੇ ਸਰਕਾਰ ਤੇ, ਕਿਉਂ ਸਰਕਾਰ ਬਿਲਕੁਲ ਸਰੇਆਮ ਹਰ ਇੱਕ ਗੱਲ 'ਚ ਝੂਠ ਬੋਲਦੀ ਹੈ। ਜਦੋਂ ਸਰਕਾਰ ਬਣੀ ਹੈ ਉਸ ਟਾਈਮ ਵੀ ਲੋਕਾਂ ਨੂੰ ਗੁੰਮਰਾਹ ਕਰਕੇ, ਝੂਠੇ ਵਾਅਦੇ ਕਰਕੇ ਜਦ ਸਰਕਾਰ ਬਣੀ ਹੈ। ਅੱਜ ਜਿਹੜੀ ਇਹ ਪੇਮੈਂਟ ਵਾਲੀ ਗੱਲ ਹੈ, ਇਸ ਤੋਂ ਸਾਨੂੰ ਕੁਝ ਪਤਾ ਲੱਗਿਆ, ਕੋਈ ਕਹਿੰਦਾ ਸਾਡੇ ਤੋਂ ਕਮਿਸ਼ਨ ਮੰਗਦੇ ਆ, ਕੋਈ ਕਹਿੰਦਾ ਸਾਨੂੰ ਪੇਮੈਂਟ ਨਹੀਂ ਪਈ। ਇਸ ਗੱਲ ਦਾ ਅਜੇ ਕਲੀਅਰ ਪਤਾ ਨਹੀਂ ਹੈਗਾ ਵੀ ਕੀ ਗੱਲ ਹੈ ਕੀ ਨਹੀਂ, ਪਰ ਅੱਜ ਕੰਮ ਬੰਦ ਪਿਆ।
ਤੁਹਾਡੀ ਕਿਸੇ ਅਧਿਕਾਰੀ ਨਾਲ ਗੱਲ ਹੋਈ ਜਾਂ ਨਹੀਂ?
ਮੇਰੀ BLO ਨਾਲ ਗੱਲ ਹੋਈ ਸੀ ਹੁਣੀ, ਮੈਂ SDM ਸਾਹਿਬ ਨਾਲ ਵੀ ਹੁਣੇ ਫੋਨ ਤੇ ਗੱਲ ਕੀਤੀ ਹੈ। ਮੈਂ ਉਹਨੂੰ ਦੱਸਿਆ ਵੀ ਹੈ ਵੀ ਇਹ ਥੋੜ੍ਹਾ ਸਰੀਆ ਵੀ ਹੈ ਜਿਹੜਾ ਇੱਥੇ ਕੁਆਂਟੀਟੀ ਨੂੰ ਸਿਲੈਕਟ ਕਰਨੀ ਚਾਹੀਦੀ ਹੈ, ਉਹ ਕੁਆਂਟੀਟੀ ਨਹੀਂ ਹੈਗੀ। ਇਹ ਸਰੀਆ ਦੇਸੀ, ਬਿਲਕੁਲ ਦੇਸੀ ਕੁਆਲਿਟੀ ਦਾ ਸਰੀਆ ਹੈ, ਔਰ ਜਿੱਥੇ ਕ੍ਰੈਸ਼ਰ ਪੈਣਾ ਚਾਹੀਦਾ ਹੈ ਉੱਥੇ ਉਹਨਾਂ ਨੇ ਮਿੱਟੀ ਪਾ ਰੱਖੀ ਹੈ, ਜੋ ਕਿ ਸਾਈਡਾਂ ਦੇ ਵਿੱਚ ਜੋ ਬੁਰਜੀਆਂ ਨਿਕਲੀਆਂ ਨੇ, ਸਾਈਡਾਂ ਦੇ ਵਿੱਚ ਕ੍ਰੈਸ਼ਰ ਵਗੈਰਾ ਹੋਰ ਪੈਂਦਾ, ਬਾਜਰੀ ਵਗੈਰਾ ਪੈਂਦੀ ਹੈ, ਉਸ ਦੀ ਜਗ੍ਹਾ ਮਿੱਟੀ ਪੈ ਰਹੀ ਹੈ।
ਅੱਜ ਤੁਸੀਂ ਇੱਥੇ ਆਏ ਹੋ ਤੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਪ੍ਰਸ਼ਾਸਨ ਅਧਿਕਾਰੀਆਂ ਨੂੰ ਕੀ ਕਹਿਣਾ, ਇਹਦਾ ਬਹੁਤ ਵੱਡੀ ਨਾਕਾਮੀ ਹੈ ਸਰਕਾਰ ਦੀ, ਜੋ ਕਿ ਇੱਕ ਛੋਟਾ ਜਿਹਾ ਪੁਲ ਹੈ, ਬਿਲਕੁਲ ਛੋਟਾ ਜਿਹਾ, ਇਹ 10 ਦਿਨਾਂ ਦਾ ਕੰਮ ਨਹੀਂ ਹੈਗਾ। ਅੱਜ ਇਹ ਬਹੁਤ ਦਿਨਾਂ ਤੋਂ ਵਿਚਾਲੇ ਲਟਕਦਾ ਪਿਆ, ਲੋਕ ਇੰਨੇ ਪਰੇਸ਼ਾਨ ਹੈ। ਜੋ ਮੇਨ ਰਸਤਾ ਇਹ ਸਾਡਾ ਜ਼ਿਲ੍ਹਾ ਸੰਗਰੂਰ ਹੈ, ਜ਼ਿਲ੍ਹੇ ਸੰਗਰੂਰ ਜਾਣ ਵਾਸਤੇ ਇਹ ਮੇਨ ਰਸਤਾ ਹੈ। ਸੇਲਰ ਵਾਲੇ ਦੁਖੀ ਨੇ, ਝੋਨਾ ਧੋਣ ਵਾਲੇ ਦੁਖੀ ਨੇ, ਬੱਚੇ ਸਕੂਲ ਵਾਲੇ ਪੜ੍ਹਨ ਵਾਲੇ ਉਹ ਦੁਖੀ ਨੇ। ਜੇ ਕਿਤੋਂ ਜਾਂਦੇ ਹੈ, ਅਣਜਾਣ ਬੰਦਾ ਆਉਂਦਾ ਇੱਥੋਂ ਸੁਨਾਮ ਤੋਂ ਗੱਡੀ ਵਾਪਸ ਲੈ ਕੇ ਫਿਰ ਦਿੜਬੇ ਨੂੰ ਹੋ ਕੇ ਪਾਤੜਾਂ ਨੂੰ ਹੋ ਕੇ ਆਉਂਦਾ, ਇੱਧਰੋਂ ਕੋਈ ਅਣਜਾਣ ਆਉਂਦਾ ਉਹ ਵਾਪਸ ਹੋ ਕੇ ਫਿਰ ਪਾਤੜਾਂ ਨੂੰ ਘੁੰਮ ਕੇ ਜਾਂਦਾ। ਇਸ ਤੋਂ ਵੱਡੀ ਹੈਰਾਨੀ ਵਾਲੀ ਗੱਲ ਕੀ ਹੋਊ?
ਇੱਕ ਇੱਥੇ ਇਹ ਵੀ ਕਮੀ ਪਾਈ ਗਈ ਹੈ, ਜੋ ਪੈਦਲ ਰਸਤਾ ਹੈ ਉਹ ਵੀ ਨਹੀਂ ਹੈਗਾ, ਇਸ ਬਾਰੇ ਦੱਸੋ ਤੁਸੀਂ ਕੀ।
ਦੇਖੋ ਜੀ, ਪੈਦਲ ਰਸਤਾ ਚਾਲੂ ਕੀਤਾ ਸੀਗਾ, ਅੱਜ ਇਹ ਪਾਣੀ ਆ ਗਿਆ, ਉਹ ਰਸਤਾ ਵੀ ਬੰਦ ਹੈ।
ਨਹੀਂ, ਇੱਕ ਪਾਸੇ ਜਦੋਂ ਇਹ ਡਿਵਰਸ਼ਨ ਪਾਸ ਹੁੰਦਾ ਹੁੰਦਾ ਤੇ ਉਹ ਵੀ ਲੋਕਾਂ 'ਚ ਚਰਚਾਵਾਂ ਨੇ, ਕਹਿੰਦੇ ਡਿਵਰਸ਼ਨ ਪਾਸ ਹੋਇਆ ਉਹ।
ਹਾਂਜੀ, ਉਹ ਵੀ ਨਹੀਂ ਕਰਿਆ ਵੀਰੇ, ਉਹ ਕੁਛ ਨਹੀਂ ਕੀਤਾ ਇਹਨਾਂ ਨੇ, ਕੁਛ ਨਹੀਂ ਕੀਤਾ ਉਸ ਸੰਬੰਧ 'ਚ। ਹੱਕ ਬਣਦਾ ਜਿੱਥੇ ਵੀ ਕੋਈ ਪੁਲ ਬਣਦਾ ਨਾ, ਬਰਾਬਰ ਨੂੰ ਜਿਹੜਾ ਪੁਲ ਦਾ ਠੇਕੇਦਾਰ ਹੁੰਦਾ ਉਹ ਪਹਿਲਾਂ ਇਹਨੂੰ ਤੋੜਨ ਤੋਂ ਪਹਿਲਾਂ ਉਹ ਰਸਤਾ ਤਿਆਰ ਕਰਦਾ, ਉਹ ਰਸਤਾ ਵੀ ਤਿਆਰ ਨਹੀਂ ਕੀਤਾ ਇਹਨਾਂ ਨੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ
ਮੇਰਾ ਨਾਮ ਕੰਵਰਜੀਤ ਸਿੰਘ ਕੁੱਕੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਅੱਜ ਸਾਰੇ ਹੀ ਆਮ ਆਦਮੀ ਪਾਰਟੀ ਵੱਲੋਂ ਇੱਥੇ ਜੇ ਪੁਲ ਹੈ, ਪੁਲ ਦੇ ਸੰਬੰਧ ਵਿੱਚ ਇਕੱਠੇ ਹੋਏ ਹਾਂ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੁਲ ਘੱਟੋ ਘੱਟ 1.5 1.75 ਮਹੀਨੇ ਹੋ ਗਏ ਨੂੰ ਸਟਾਰਟ ਹੋਏ ਨੂੰ। ਇਹ ਕਹਿੰਦੇ ਸੀ 20-25 ਦਿਨਾਂ ਚਲ ਮਹੀਨੇ 'ਚ ਬਣਾ ਦਾਂਗੇ, ਪਰ ਜਿਹੜਾ ਪੁਲ ਦਾ ਉਹ ਕੰਮ ਹੈ ਅੱਧ ਵਿਚਾਲੇ ਇਹ ਲਮਕਿਆ ਹੋਇਆ ਹੈ। ਤੇ ਇੱਥੋਂ ਜਿਹੜਾ ਇਹ ਰਸਤਾ ਹੈ, ਮੇਨ ਰਸਤਾ ਹੈ ਬਿਲਕੁਲ, ਜਿਵੇਂ ਆਪਾਂ ਕਿਸੇ ਨੇ ਲੁਧਿਆਣੇ ਜਾਣਾ, ਜਲੰਧਰ ਜਾਣਾ ਹੈ ਜਾਂ ਕਿਸੇ ਨੇ ਬਠਿੰਡਾ, ਬਰਨਾਲਾ, ਕਿਤੇ ਵੀ ਜਾਣਾ ਹੈ ਤਾਂ ਇੱਥੇ ਆਵਾਜਾਈ ਜਿਹੜੀ ਬਹੁਤ ਜ਼ਿਆਦਾ ਹੈ। ਪਰ ਇਹ ਪ੍ਰਸ਼ਾਸਨ ਦੀ ਨਾਕਾਮੀ ਹੈ, ਕਿਉਂਕਿ ਜਦੋਂ ਆਪਾਂ ਪੁਲ ਬਣਾਉਂਦੇ ਹਾਂ ਉਹਦੇ ਨਾਲ ਦੀ ਇੱਕ ਆਰਜੀ ਰਸਤਾ ਜ਼ਰੂਰ ਬਣਾਇਆ ਜਾਂਦਾ ਤੇ ਆਰਜੀ ਰਸਤਾ ਬਣਾਇਆ ਸੀਗਾ, ਪਰ ਪਾਣੀ ਆ ਗਿਆ, ਪਾਣੀ ਕਰਕੇ ਮਿੱਟੀ ਦਿੱਤੀ ਕੱਢ। ਸੋ ਇਸ ਕਰਕੇ ਜੋ ਅੱਜ ਪਬਲਿਕ ਹੈ ਬਹੁਤ ਪਰੇਸ਼ਾਨ ਹੋ ਰਹੀ ਹੈ, ਉਹਨਾਂ ਨੂੰ ਘੱਟੋ ਘੱਟ 20-20 25-25 ਕਿਲੋਮੀਟਰ ਦੇ ਵਲੇ ਤੋਂ ਲੰਘਣਾ ਪੈਂਦਾ ਹੈ। ਸੋ ਇਸ ਕਰਕੇ ਕੋਈ ਵਿਚਾਰਾ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਇਸ ਕਰਕੇ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੈ। ਇਸ ਕਰਕੇ ਅਸੀਂ ਇਕੱਠੇ ਹੋਏ ਹਾਂ। ਜਿਹੜਾ ਪੁਲ ਹੈ ਇਹਦਾ ਜਿਹੜਾ ਕੰਮ ਹੈ ਛੇਤੀ ਨੇਪਰੇ ਚਾੜ੍ਹਿਆ ਜਾਵੇ, ਤਾਂ ਕਿ ਜਿਹੜੇ ਆਉਣ ਵਾਲੇ ਮੰਨ ਕੇ ਲੋਕ ਨੇ, ਪਬਲਿਕ ਹੈ, ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ।
ਜੇਕਰ ਇਸ ਪੁਲ ਦਾ ਕੰਮ ਨਹੀਂ ਚੱਲਦਾ ਤਾਂ ਤੁਹਾਡੀ ਪਾਰਟੀ ਵੱਲੋਂ ਕੀ ਪ੍ਰੋਟੈਸਟ ਕੀਤਾ ਜਾਊ?
ਜੇਕਰ ਇਹ ਪੁਲ ਦਾ ਕੰਮ ਨਹੀਂ ਚੱਲਦਾ, ਅਸੀਂ 1-2 ਦਿਨ ਦੇਖਾਂਗੇ, ਉਸ ਤੋਂ ਬਾਅਦ ਅਸੀਂ ਇੱਥੇ ਇੱਕ ਧਰਨਾ ਲਾਵਾਂਗੇ। ਹਾਂ, ਪ੍ਰਸ਼ਾਸਨ ਆ ਜਿਹੜਾ, ਪ੍ਰਸ਼ਾਸਨ ਜਿਹੜਾ ਸੁੱਤਿਆ ਆਪਣਾ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ, ਅਸੀਂ ਉਹਨੂੰ ਜਗਾਉਣ ਵਾਸਤੇ ਉਸੇ ਪੂਰੇ ਜੰਗੀ ਪੱਧਰ ਤੇ ਇੱਕ ਧਰਨਾ ਲਾ ਕੇ ਬੈਠਾਂਗੇ, ਤਾਂ ਕਿ ਪ੍ਰਸ਼ਾਸਨ ਦੇ ਜਿਹੜਾ ਕੰਨਾਂ 'ਚੋਂ ਜੂੰ ਸਰਕ ਸਕੇ।
ਤੁਹਾਡਾ
ਮੇਰਾ ਨਾਮ ਹੈ ਪ੍ਰਗਟ ਸਿੰਘ ਜੀ।
ਅੱਜ ਤੁਹਾਡਾ ਉਰੇ ਆਉਣ ਦਾ ਕੀ ਕਾਰਨ ਹੈ?
ਉਰੇ ਆਉਣ ਦਾ ਸਾਡਾ ਮੇਨ ਮਕਸਦ ਇਹੀ ਹੈ ਕਿ ਬਹੁਤ ਲੰਮੇ ਸਮੇਂ ਤੋਂ ਹੀ ਅਸੀਂ ਦੇਖ ਰਹੇ ਹਾਂ, ਤਕਰੀਬਨ 2 ਮਹੀਨਿਆਂ ਦੇ ਕਰੀਬ ਹੋ ਗਿਆ ਇਹ ਰਸਤੇ ਨੂੰ ਬੰਦ ਹੋਇਆਂ। ਕਿਸੇ ਨੂੰ ਬਾਹਰ ਅੰਦਰ ਜਾਣ ਦੀ ਬਹੁਤ ਦਿੱਕਤ ਆਉਂਦੀ ਹੈ, ਜਿਵੇਂ ਕਿ ਕਿਸੇ ਨੇ ਸੁਨਾਮ ਜਾਣਾ, ਸੰਗਰੂਰ ਜਾਣਾ, ਜਾਂ ਕੋਈ ਅਣਜਾਣ ਵਿਅਕਤੀ ਆ ਜਾਂਦਾ, ਉਹਨੂੰ ਰਸਤਿਆਂ ਦਾ ਨਹੀਂ ਪਤਾ, ਕੋਈ ਅਰਜੈਂਟ ਕੰਮ ਹੁੰਦਾ ਜਾਂ ਕੋਈ ਬਿਮਾਰ ਹੁੰਦਾ, ਉਹ ਐਮਰਜੈਂਸੀ ਆਪਣੇ ਪਲੇਟਫਾਰਮ 'ਤੇ ਨਹੀਂ ਪਹੁੰਚ ਸਕਦਾ। ਇਸ ਕਰਕੇ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿਹੜਾ ਇਹ ਰਹਿੰਦਾ ਕੰਮ ਹੈ, ਪਤਾ ਨਹੀਂ ਕਿਉਂ ਬੰਦ ਹੋਇਆ ਹੈ, ਕਿਹਦੀਆਂ ਨਲਾਇਕੀਆਂ ਨੇ, ਪ੍ਰਸ਼ਾਸਨ ਨੂੰ ਇਹ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਠੇਕੇਦਾਰ ਇੱਥੋਂ ਕਿਉਂ ਭੱਜਿਆ, ਠੇਕੇਦਾਰ ਦੀ ਵੀ ਸੁਣਨੀ ਚਾਹੀਦੀ ਹੈ। ਅੱਜ ਦੀ ਗੌਰਮੈਂਟ ਦੇ ਸਿਰ ਤੇ ਜੂੰ ਨਹੀਂ ਸਰਕਰੀ। ਬੀਬੀ ਭੱਠਲ ਦਾ ਇਹ ਹਲਕਾ ਲਹਿਰਾ, ਬੀਬੀ ਭੱਠਲ ਲਹਿਰੇ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹ ਕੰਮ ਕਿਉਂ ਰੁਕਿਆ, ਕਿਹਦੀ ਨਲਾਇਕੀ ਕਾਰਨ ਰੁਕਿਆ, ਇਹ ਸਾਨੂੰ ਸਾਡੀ ਪਬਲਿਕ ਨੂੰ ਸਪਸ਼ਟੀਕਰਨ ਦੇਵੇ। ਅਸੀਂ ਆਮ ਆਦਮੀ ਪਾਰਟੀ ਵੱਲੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਆਉਣ ਜਾਣ ਵਾਲੇ ਵਹੀਕਲ ਨੇ, ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ। ਇਹ ਜਲਦੀ ਤੋਂ ਜਲਦੀ ਇਹ ਪੁਲ ਹੈ ਜਿਹੜਾ ਇਹ ਨੇਪਰੇ ਚੜ੍ਹਨਾ ਚਾਹੀਦਾ। ਜਿਹੜਾ ਗੱਲ ਮਟੀਰੀਅਲ ਦੀ ਹੋਈ ਹੈ, ਇੱਥੋਂ ਪਤਾ ਲੱਗਿਆ ਕਿ ਇਹ ਸਕ੍ਰੈਪ ਤੋਂ ਤਿਆਰ ਕੀਤਾ ਹੋਇਆ ਸਰੀਆ ਜਿਹੜਾ ਉਹ ਇਹਦੇ ਵਿੱਚ ਪਾਇਆ ਜਾ ਰਿਹਾ। ਇਹਦੀ ਵੀ ਜਾਣ ਆਪਣਾ ਛਾਣਬੀਣ ਹੋਣੀ ਚਾਹੀਦੀ ਹੈ।
ਇੱਕ ਜੋ ਆਪਣੇ ਲੋਕ ਨੇ, ਉਹ ਰੇਲਵੇ ਲਾਈਨ ਉੱਪਰ ਦੀ ਲੰਘ ਰਹੇ ਨੇ, ਉਹਦੇ ਵਿੱਚ ਪ੍ਰਸ਼ਾਸਨ ਜ਼ਿੰਮੇਵਾਰ ਹੈ ਕਿ ਜੋ ਉਹ ਲੋਕ ਨੇ ਜੇਕਰ ਕੋਈ ਹਾਦਸਾ ਵਾਪਰਦਾ?
ਰੇਲਵੇ ਦੇ ਉੱਪਰ ਲੰਘਦੇ ਲੋਕਾਂ ਦਾ ਕੱਲ੍ਹ ਨੂੰ ਜੇ ਕੋਈ ਨੁਕਸਾਨ ਹੁੰਦਾ ਤਾਂ ਇਸ ਦਾ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ ਤੇ ਮੌਜੂਦਾ ਸਰਕਾਰ ਵੀ ਇਹਦੀ ਜ਼ਿੰਮੇਵਾਰ ਹੈ।